ਤੀਸਰੀ ਚਿੱਠੀ। ਮੇਰੇ ਸਤਿਕਾਰਯੋਗ ਬੇਬੇ ਨਾਨਕੀ ਜੀ ਦੇ ਲਾਡਲੇ ਵੀਰ ਜੀਓ, ਪਾਸੇ ਮਨੋਹਰ ਸਿੰਘ ਦਾ ਪੈਰੀਂ ਪਾਉਣਾ ਪ੍ਰਵਾਨ ਕਰਨਾ ਜੀ। ਤੁਸਾਨੂੰ ਅੱਗੇ ਵੀ ਬੇਨਤੀ ਕੀਤੀ ਸੀ ਕਿ ਦਿੱਲੀ ਦੀ ਇੱਕ ਉਦਾਸੀ ਆਰੰਭ ਕਰੋ। ਤੁਸੀਂ ਜਗਤ ਉਧਾਰ ਲਈ ਤਿੰਨ ਉਦਾਸੀਆਂ ਭਾਰਤ ਦੀਆਂ ਕੀਤੀਆਂ ਸਨ ਤੇ ਚੁਣ-ਚੁਣ ਕੇ ਦੁਸ਼ਟਾਂ ਦਾ ਉਧਾਰ ਕੀਤਾ ਸੀ। ਹੁਣ ਤੁਸੀਂ ਕੇਵਲ ਦਿੱਲੀ ਦੀਆਂ ਹੀ ਸੰਗਤਾਂ ਨੂੰ ਦਰਸ਼ਨ ਦੇ ਕੇ ਆਪਣੀਆਂ ਤਿੰਨਾਂ ਉਦਾਸੀਆਂ ਦਾ ਮੰਤਵ ਪੂਰਾ ਕਰ ਸਕਦੇ ਹੋ। ਇੱਥੇ ਦਿੱਲੀ ਵਿੱਚ ਸਾਰੇ ਭਾਰਤ ਦੀਆਂ ਚੋਣਵੀਆਂ ਵੰਨਗੀਆਂ ਲੱਭਦੀਆਂ ਹਨ। ਪਾਖੰਡੀ ਪੁਰਸ਼ਾਂ ਦੀ ਲਿਸਟ ਬਣਾ ਕੇ ਸਾਰਾ ਭਾਰਤ ਗਾਹੁਣ ਦਾ ਕਸ਼ਟ ਕਰਨ ਦੀ ਤੁਹਾਨੂੰ ਕੀ ਲੋੜ ਪਈ ਹੈ? ਇੱਥੇ ਹੀ ਬਥੇਰੇ ਕੌਡੇ ਰਾਖਸ਼, ਮਲਕ ਭਾਗੋ ਤੇ ਸੱਜਣ ਠੱਗ ਮਿਲ ਪੈਣਗੇ। ਨਾਲੇ ਅਣਪਰਿਚਿਤ ਜਾਤੀਆਂ ਦੇ ਇਹੋ ਜਿਹੇ ਪੁਰਸ਼ਾਂ ਨਾਲ ਵਾਰਤਾਲਾਪ ਕਰਨ ਵਿੱਚ ਬੋਲੀ ਦੀ ਔਖਿਆਈ ਤੇ ਸਫ਼ਰ ਦੀਆਂ ਖ਼ਤਰਨਾਕ ਸਥਿਤੀਆਂ ਦਾ ਤੁਹਾਨੂੰ ਟਾਕਰਾ ਵੀ ਨਹੀਂ ਕਰਨਾ ਪੈਣਾ। ਤੁਸਾਨੂੰ ਆਪਣੀ ਉਮੱਤ ਵਿੱਚ ਹੀ ਇਹ ਸਾਰੀਆਂ ਵੰਨਗੀਆਂ ਲੱਭ ਪੈਣਗੀਆਂ। ਇਹੋ ਜਿਹੇ ਵਾਰਤਾਲਾਪ ਲਈ ਅੱਜ-ਕੱਲ੍ਹ ਧਰਮਸ਼ਾਲਾਂ ਦੀ ਥਾਂ ਹੋਟਲਾਂ ਨੂੰ ਮਾਣ ਮਿਲਦਾ ਹੈ। ਨਾਲੇ ਦਿੱਲੀ ਵਿੱਚ ਤਾਂ ਪੰਜਾਬੀ ਬੋਲੀ ਪ੍ਰਧਾਨ ਹੈ ਤੇ ਇਉਂ ਸੌਖੇ ਢੰਗ ਨਾਲ ਆਪਣਾ ਦ੍ਰਿਸ਼ਟੀਕੋਣ ਸਮਝਾਇਆ ਜਾ ਸਕਦਾ ਹੈ। ਇੱਥੇ ਇੱਕ ਚੀਜ਼ ਹੋਰ ਜ਼ਰੂਰੀ ਹੈ ਕਿ ਤੁਸਾਂ ਫਰਮਾਇਆ ਸੀ, ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਪਰ ਹੁਣ ਜਦੋਂ ਕਿਸੇ ਸਿੱਖ ਨੇ ਪਿਆਰ ਨਾਲ ਤੁਹਾਨੂੰ ਡੈਡੀ ਆਖਿਆ ਤਾਂ ਭਾਈ ਮਰਦਾਨਾ ਜ਼ਰੂਰ ਹੈਰਾਨੀਜਨਕ ਦ੍ਰਿਸ਼ਟੀ ਨਾਲ ਤੁਹਾਡੇ ਵੱਲ ਇਸ ਦਾ ਮਤਲਬ ਪੁੱਛਣ ਲਈ ਝਾਕੇਗਾ। ਆਪਣੀ ਮਾਤ ਬੋਲੀ ਵਿੱਚ ਅੱਧਿਓਂ ਵੱਧ ਅੰਗਰੇਜ਼ੀ ਤੇ ਢੇਰ ਸਾਰੀ ਹਿੰਦੀ ਦੀ ਮਿਲਾਵਟ ਹੋਈ ਤੱਕ ਕੇ ਜਦੋਂ ਡੇਰੇ ਪਰਤੇਗਾ ਤਾਂ ਜ਼ਰੂਰ ਪੁੱਛੇਗਾ ਕਿ ਬਾਬਾ, ਅੱਜ ਕਿਹੜੀ ਬੋਲੀ ਵਿੱਚ ਗੁਰਮੁਖ ਗੱਲਾਂ ਕਰ ਰਹੇ ਸਨ? ਅਤੇ ਸ਼ਾਇਦ ਇਹ ਵੀ ਪੁੱਛ ਬੈਠੇ ਕਿ ਇਹ ਤੁਹਾਡੀਆਂ ਜਨਮ ਸਾਖੀਆਂ ਜਦੋਂ ਲਿਖੀਆਂ ਜਾਣਗੀਆਂ ਤਾਂ ਤੁਹਾਡੀ ਗੱਲਬਾਤ ਨੂੰ ਕਿਹੜੀ ਲਿਪੀ ਤੇ ਕਿਹੜੀ ਬੋਲੀ ਵਿੱਚ ਲਿਖਿਆ ਜਾਵੇਗਾ ਅਤੇ ਕਿਹੜੀ ਜਾਤੀ ਦੇ ਪਾਠਕ ਇਸ ਨੂੰ ਵਾਚਣਗੇ? ਉਸ ਨੂੰ ਸ਼ਾਇਦ ਇਹ ਪਤਾ ਨਹੀਂ ਕਿ ਹੁਣ ਜਨਮ ਸਾਖੀਆਂ ਦਾ ਜ਼ਮਾਨਾ ਨਹੀਂ ਰਿਹਾ, ਹੁਣ ਅਸੀਂ ਚਹੇਤਿਆਂ ਦੇ ਲਾਈਫ ਸਕੈਚ ਲਿਖਣ ਲੱਗ ਪਏ ਹਾਂ, ਜਿਸ ਵਿੱਚ ਪੁਰਾਤਨ ਵਾਰਤਾਕਾਰੀ ਦੀ ਥਾਂ ਸੰਸਕ੍ਰਿਤ ਪ੍ਰਧਾਨ ਗੁਰਮੁਖੀ ਬੋਲੀ ਦਾ ਅਭਿਆਸ ਹੁੰਦਾ ਹੈ। ਹੋਰ ਜੀ, ਜੇ ਤੁਸੀਂ ਦਿੱਲੀ ਦੀਆਂ ਸੰਗਤਾਂ ਨੂੰ ਤਾਰਨ ਦੀ ਪੱਕੀ ਧਾਰ ਲਈ ਹੋਵੇ ਤਾਂ ਛੇਤੀ ਦਰਸ਼ਨ ਦਿਓ। ਹੁਣ ਹੀ ਚੰਗਾ ਮੌਸਮ ਹੈ ਕਿ ਤੁਹਾਡੇ ਜਨਮ ਦਿਨ ਦੀਆਂ ਤਿਆਰੀਆਂ ਹੋ ਰਹੀਆਂ ਹਨ। ਜਨਮ ਦਿਨ ਤੁਹਾਡਾ ਮਨਾਇਆ ਜਾ ਰਿਹਾ ਹੋਵੇਗਾ, ਪਰ ਤੁਹਾਡੀ ਸਿੱਖਿਆ ਦੀ ਪਛਾਣ ਕਿਸੇ ਵਿਰਲੇ ਨੂੰ ਹੀ ਹੋਵੇਗੀ। ਸੰਗਤਾਂ ਤੁਹਾਡੀ ਬਾਣੀ ਵਿੱਚੋਂ ਹੀ ਸ਼ਬਦ ਪੜ੍ਹ ਰਹੀਆਂ ਹੋਣਗੀਆਂ, ਪਰ ਧਾਰਨਾ ਸ਼ਾਇਦ ਕਿਸੇ ਵਲੈਤੀ ਫਿਲਮ ਦੇ ਗੀਤ ਦੀ ਹੋਵੇ। ਬਾਬਾ ਜੀ, ਸਾਨੂੰ ਤੁਹਾਡੇ ਜਨਮ ਦੀ ਪੱਕੀ ਤਰੀਕ ਪਤਾ ਨਾ ਹੋਣ ਦਾ ਇੱਕ ਬੜਾ ਵੱਡਾ ਸੁੱਖ ਵੀ ਹੈ।
ਅੱਜ ਕੱਲ੍ਹ ਰਾਗੀ ਤੇ ਪਾਠੀ ਮਿਲਦੇ ਨਹੀਂ। ਅਸੀਂ ਮਿਥੀ ਤਰੀਕ ਤੋਂ ਮਹੀਨਾ ਪਹਿਲਾਂ ਜਾਂ ਮਹੀਨਾ ਬਾਅਦ ਰਾਗੀਆਂ ਦੀ ਸਹੂਲਤ ਨੂੰ ਮੁੱਖ ਰੱਖ ਕੇ ਤੁਹਾਡਾ ਜਨਮ ਦਿਨ ਮਨਾ ਲੈਂਦੇ ਹਾਂ। ਭਾਵੇਂ ਕ੍ਰਿਸਮਸ, ਈਦ ਜਾਂ ਜਨਮ ਅਸ਼ਟਮੀ ਆਦਿ ਹੋਰ ਮੱਤਾਂ ਦੇ ਦਿਨ ਵਾਰ ਆਪਣੇ ਨਿਸ਼ਚਿਤ ਸਮੇਂ ਤੋਂ ਇੱਕ ਦਿਨ ਵੀ ਅੱਗੇ ਜਾਂ ਪਿੱਛੇ ਨਹੀਂ ਕੀਤੇ ਜਾਂਦੇ। ਹੋਰ ਜੀ, ਅਸੀਂ ਬੜੀ ਸ਼ਰਧਾ ਨਾਲ ਤੁਹਾਡਾ ਜਨਮ ਦਿਨ ਤੁਹਾਡੀਆਂ ਧਰਮਸ਼ਾਲਾ ਦੀ ਥਾਂ ਵੱਡੇ ਵੱਡੇ ਹੋਟਲਾਂ ਤੇ ਕਲੱਬਾਂ ਵਿੱਚ ਵੀ ਮਨਾ ਲੈਂਦੇ ਹਾਂ। ਐਤਕੀਂ ਆਓ ਤਾਂ ਤੁਹਾਨੂੰ ਕਿਸੇ ਵੱਡੀ ਕਲੱਬ ਵਿੱਚ ਤੁਹਾਡੇ ਜਨਮ ਦਿਨ ਦਾ ਪ੍ਰੋਗਰਾਮ ਵਿਖਾਵਾਂਗੇ, ਪਰ ਉੱਥੇ ਤੁਸੀਂ ਭਾਈ ਬਾਲਾ ਤੇ ਮਰਦਾਨਾ ਨੂੰ ਨਾਲ ਨਹੀਂ ਲਿਜਾ ਸਕੋਗੇ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਹੁਣ ਕੋਈ ਗਰੀਬਾਂ, ਕਿਰਤੀ ਤੇ ਕਾਮਿਆਂ ਦੇ ਗੁਰੂ ਤੇ ਹੈ ਨਹੀਂ ਨਾ। ਉੱਥੇ ਵੱਡੇ ਵੱਡੇ ਅਣਮਤੀ ਲੀਡਰ ਤੁਹਾਨੂੰ ਸ਼ਰਧਾਂਜਲੀ ਭੇਟ ਕਰਨ ਆਏ ਹੋਣਗੇ ਤੇ ਦਿੱਲੀ ਦੇ ਚੋਣਵੇਂ ਧਨਾਢ ਉਹਨਾਂ ਦੇ ਸਰੋਤੇ ਹੋਣਗੇ। ਇੱਥੇ ਖੁਸ਼ੀ ਵਿੱਚ ਉਚੇਚੇ ਪ੍ਰੋਗਰਾਮ ਮਿਥੇ ਜਾਣਗੇ। ਹਰ ਗਵੱਈਆ ਰੇਡੀਓ ਸਿੰਗਰ ਹੋਵੇਗਾ, ਹਰ ਕੁੜੀ ਟੀਵੀ ਆਰਟਿਸਟ, ਹਰ ਰਾਗੀ ਜਥਾ ਹਜ਼ੂਰੀ ਕੀਰਤਨੀਆ ਤੇ ਹਰ ਕਵੀ ਉਸਤਾਦ ਕਵੀ ਹੋਵੇਗਾ। ਵਾਹ ਵਾਹ ਮੌਜਾਂ ਹੋਣਗੀਆਂ। ਗੁਰਪੁਰਬ ਮਨਾਉਂਦਿਆਂ ਕਲਚਰਲ ਸ਼ੋਅ ਦਾ ਸਵਾਦ ਵੀ ਮਾਣਿਆ ਜਾ ਸਕੇਗਾ। ਤੁਸਾਂ ਆਪਣੇ ਜਨਮ ਦਿਨ ਦੀਆਂ ਪ੍ਰਭਾਤ ਫੇਰੀਆਂ ਵੀ ਤੱਕਣੀਆਂ, ਜਿਹੜੀਆਂ ਗੁਰਦੁਆਰਿਓਂ ਚੱਲ ਕੇ ਕਿਸੇ ਨਾਮੀ ਧਨਾਢ ਦੇ ਘਰ ਜਾ ਟਿਕਦੀਆਂ ਹਨ। ਉੱਥੇ ਬਰਫੀਆਂ ਤੇ ਬਿਸਕੁਟਾਂ ਦੇ ਪ੍ਰਸ਼ਾਦ ਗਰਮ-ਗਰਮ ਚਾਹ ਦੇ ਨਾਲ ਚੱਲਦੇ ਹਨ ਅਤੇ ਘੱਟ ਜਾਂ ਵੱਧ ਇਹਨਾਂ ਪ੍ਰਭਾਤ ਫੇਰੀਆਂ ਦਾ ਮੰਤਵ ਵੀ ਦਿਲੀ ਸਤਿਕਾਰ ਨਾਲੋਂ ਵਧੇਰੇ ਚਾਹ ਬਿਸਕੁਟਾਂ ਤੱਕ ਹੀ ਸੀਮਿਤ ਹੁੰਦਾ ਹੈ ਕਿ ਉੱਥੋਂ ਸੰਗਤਾਂ ਵਾਪਸ ਗੁਰਦੁਆਰੇ ਮੁੜਨ ਦੀ ਥਾਵੇਂ ਘਰੋ ਘਰੀ ਖਿੰਡ ਪੁੰਡ ਜਾਂਦੀਆਂ ਹਨ। ਹੋਰ ਜੀ, ਭਾਈ ਮਰਦਾਨਾ ਕਈ ਵਾਰੀ ਤੁਹਾਡੇ ਨਾਲ ਰੁੱਸ ਕੇ ਸਫ਼ਰ ਵਿੱਚੋਂ ਵਾਪਸ ਟੁਰ ਪੈਂਦਾ ਰਿਹਾ ਹੈ ਕਿ ਤੁਹਾਡੇ ਨਾਲ ਰਹਿ ਕੇ ਉਸ ਨੂੰ ਭੁੱਖਾਂ ਝੱਗਣੀਆਂ ਪੈਂਦੀਆਂ ਸਨ। ਹੁਣ ਦਿੱਲੀ ਆਓ ਤਾਂ ਭਾਈ ਮਰਦਾਨੇ ਨੂੰ ਸਿੱਖੀ ਸੇਵਕੀ ਦਾ ਮਜ਼ਾ ਆ ਜਾਵੇ। ਤੁਸੀਂ ਭਾਵੇਂ ਇੱਥੋਂ ਵਾਪਸ ਜਾਣਾ ਚਾਹੋ ਕਿ ਇਹ ਰੂਪ ਤੁਹਾਡੇ ਸਿੱਖਾਂ ਨਾਲੋਂ ਵੱਖਰਾ ਹੈ, ਪਰ ਭਾਈ ਮਰਦਾਨਾ ਨਾ ਆਪ ਵਾਪਸ ਪਰਤੇਗਾ, ਨਾ ਤੁਹਾਨੂੰ ਜਾਣ ਦੇਵੇਗਾ। ਇੱਥੇ ਆਉਣ ਤੋਂ ਪਹਿਲਾਂ ਇਹ ਜ਼ਰੂਰ ਸੋਚ ਲੈਣਾ ਜੀ। ਬਾਕੀ ਹਾਲ ਮੈਂ ਫਿਰ ਲਿਖਾਂਗਾ। ਕੋਈ ਗਲਤੀ ਹੋਵੇ ਤਾਂ ਮਾਫ਼ ਕਰਨਾ ਜੀ। ਭਾਈ ਬਾਲਾ ਤੇ ਭਾਈ ਮਰਦਾਨਾ ਨੂੰ ਸਤਿ ਕਰਤਾਰ ਪੁੱਜੇ ਜੀ।